Peera Fakira Di Nagri channel ਤੇ ਅੱਜ ਇੱਕ ਬੜੀ ਵਾਹ ਕਮਾਲ ਜੋ ਕਿ ਸਾਧਨਾ ਲੈ ਕੇ ਹਾਜ਼ਰ ਹੋਈ ਹਾਂ, ਇੱਕ ਪਰੀ ਸਾਧਨਾ ਲੈ ਕੇ ਹਾਜ਼ਰ ਹੋਈ ਹਾਂ, ਰੰਭਾ ਪਰੀ ਜੀ ਦੀ ਸਾਧਨਾ। ਕਈ ਦਫਾ ਇੱਦਾਂ ਹੁੰਦਾ ਕਿ ਸਾਧਨਾ ਬਹੁਤ ਕੀਤੀਆਂ ਹੁੰਦੀਆਂ ਬੰਦਿਆਂ ਨੇ, ਕੋਈ ਵੀ ਦੇਵੀ ਦੇਵਤਾ, ਕੋਈ ਵੀ ਪੀਰ ਫਕੀਰ ਕਿਸੇ ਵਿਪਤਾ ਦੇ ਟਾਈਮ 'ਤੇ ਨਹੀਂ ਬੌੜਦਾ, ਨਹੀਂ ਕੰਮ ਕਰਦਾ। ਕਈ ਦਫਾ ਕੋਈ ਕੰਮ ਇੱਦਾਂ ਦਾ ਅੜ ਜਾਂਦਾ ਹੈ ਜਿਹੜਾ ਨਹੀਂ ਹੁੰਦਾ। ਇਸ ਲਈ ਫਿਰ ਇਹ ਜਿਹੜੀ ਰੰਭਾ ਪਰੀ ਬੜੀ ਦਿਆਲੂ ਪਰੀ ਹੈ, ਇਸ ਪਰੀ ਦੇ ਕੋਲੋਂ ਆਪਾਂ ਕੰਮ ਕਰਵਾ ਸਕਦੇ ਹਾਂ। ਲੇਕਿਨ ਇਹਦੇ ਲਈ ਰੰਭਾ ਪਰੀ ਦੀ ਸਾਧਨਾ ਲਈ, ਰੰਭਾ ਅਪਸੀਆਂ ਦੀ ਸਾਧਨਾ ਦੇ ਲਈ ਇੱਕ 41 ਦਿਨ ਦੀ ਜ਼ਰੂਰਤ ਹੈ। ਲੇਕਿਨ ਇਹ ਸਾਧਨਾ ਉਂਝ ਜੋ ਕਿਸੇ ਵੀ ਜਲ ਦੇ ਕਿਨਾਰੇ ਹੋਣੀ ਚਾਹੀਦੀ ਹੈ। ਤੁਹਾਡੇ ਲਾਗੇ ਪਿੰਡ ਦੇ ਕੋਈ ਨਹਿਰ ਹੋਵੇ, ਚੱਲਦੀ ਹੋਵੇ, ਉੱਥੇ ਪਾਣੀ ਚੱਲਦਾ ਹੋਣਾ ਚਾਹੀਦਾ, ਜਾਂ ਫਿਰ ਤਲਾਬ ਹੋਵੇ, ਉਹਦੇ ਵਿੱਚ ਪਾਣੀ ਹੋਣਾ ਚਾਹੀਦਾ, ਜਾਂ ਕੋਈ ਨਦੀ ਹੋਵੇ, ਉਹ ਪਾਣੀ ਹੋਣਾ ਚਾਹੀਦਾ। ਜੇ ਨਹੀਂ ਵੀ ਕੋਈ ਪਾਣੀ ਦਾ ਸਾਧਨ ਬਣਦਾ ਤਾਂ ਤੁਸੀਂ ਆਪਣੇ ਘਰ ਬੈਠ ਕੇ ਵੀ ਇੱਕ ਬੰਦ ਕਮਰੇ ਦੇ ਵਿੱਚ ਬੈਠ ਕੇ ਇਹਦੀ ਸਾਧਨਾ ਕਰ ਸਕਦੇ ਹੋ। ਸਾਧਨਾ ਦਾ ਸਮਾਂ 41 ਦਿਨ ਦਾ ਹੀ ਹੋਵੇਗਾ। 41 ਦਿਨ ਤੁਸੀਂ ਸਾਧਨਾ ਕਰਨੀ ਹੈ। ਇੱਕ ਖਾਸ ਗੱਲ ਦਾ ਜਿਹਦਾ ਧਿਆਨ ਰੱਖਣਾ ਹੈ ਕਿ 41 ਦਿਨ ਸਾਧਨਾ ਕਰਨੇ ਦੇ ਲਈ ਕਿਸੇ ਨੂੰ ਇਸ ਗੱਲ ਦਾ ਭੇਦ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸਾਧਨਾ ਕਰਨੀ ਸ਼ੁਰੂ ਕੀਤੀ ਹੈ ਜਾਂ ਕਰਨੀ ਹੈ ਜਾਂ ਕਰਨ ਲੱਗੀ ਹੈ। ਬਿਲਕੁਲ ਕਿਸੇ ਨੂੰ ਇਸ ਗੱਲ ਦਾ ਭੇਦ ਨਹੀਂ ਹੋਣਾ ਚਾਹੀਦਾ। ਜੇ ਭਾਈ ਹੁਣ ਤੁਸੀਂ ਬਾਹਰ ਕਿਤੇ ਵੀ ਜਗ੍ਹਾ ਨਹੀਂ, ਤੁਹਾਡੇ ਕੋਲ ਪਾਣੀ ਦਾ ਪ੍ਰਬੰਧ ਨਹੀਂ, ਤਾਂ ਆਪਣੇ ਇਕਾਂਤ ਕਮਰੇ ਦੇ ਵਿੱਚ ਬੈਠ ਕੇ ਵੀ ਕਰ ਸਕਦੇ ਹਾਂ। ਜਿਹਦੇ ਲਈ ਆਪਾਂ ਨੂੰ ਸਮਾਨ ਕੀ ਕੀ ਚਾਹੀਦਾ, ਉਹ ਮੰਤਰ ਪਾਠ ਕੀ ਹੋਵੇਗਾ। ਲੇਕਿਨ ਇਹ ਸਾਧਨਾ ਕਿਸੇ ਵੀ ਸ਼ੁੱਕਰਵਾਰ ਤੋਂ ਤੁਸੀਂ ਸ਼ੁਰੂ ਕਰ ਸਕਦੇ, ਕਿਸੇ ਵੀ ਸ਼ੁੱਕਰਵਾਰ ਵਾਲੀ ਰਾਤ ਤੋਂ ਸ਼ੁਰੂ ਕਰ ਸਕਦੇ ਆ। ਸਵੇਰੇ ਟਾਈਮ ਦੇ ਨਾਲ ਜੋ ਜੋ ਸਮਾਨ ਚਾਹੀਦਾ ਉਹ ਸਾਰਾ ਪ੍ਰਬੰਧ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਕਹੇ ਦੀ ਥਾਲੀ ਚਾਹੀਦੀ ਆ। ਕਹੇ ਦੀ ਥਾਲੀ ਲੈ ਕੇ ਉਸ ਕਹੇ ਦੀ ਥਾਲੀ ਦੇ ਵਿੱਚ ਸੰਧੂਰ ਦੇ ਨਾਲ ਉੱਪਰ ਰੰਭਾ ਅਪਸਰਾ ਉਹਦਾ ਨਾਂ ਲਿਖ ਦੇਣਾ। ਰੰਭਾ ਅਪਸਰਾ ਨਾਂ ਲਿਖਣ ਤੋਂ ਬਾਅਦ ਉਸ ਨਾਮ ਦੇ ਥੱਲੇ ਇੱਕ ਸ਼ਿਵ ਜੀ ਦਾ ਤਰਸੂਲ ਬਣਾ ਦੇਣਾ।
ਤਰਸੂਲ ਦੇ ਥੱਲੇ ਇੱਕ ਪਾਨ ਦਾ ਪੱਤਾ ਰੱਖਣਾ ਹੈ। ਪਾਨ ਦੇ ਪੱਤੇ ਦੇ ਉੱਪਰ ਤੁਸਾਂ ਨੇ ਪਾਨ ਦੇ ਪੱਤੇ ਦੇ ਉੱਪਰ ਇੱਕ ਸੁਪਾਰੀ ਰੱਖਣੀ ਹੈ, ਇੱਕ ਪਤਾਸਾ ਰੱਖਣਾ, ਦੋ ਲੌਂਗ ਰੱਖਣੇ ਆ। ਉਸ ਦੇ ਉੱਪਰ, ਉਸੇ ਹੀ ਪਾਨ ਦੇ ਪੱਤੇ ਦੇ ਉੱਤੇ ਇੱਕ ਦੇਸੀ ਘਿਓ ਦਾ ਦੀਪ ਜਲਾ ਕੇ ਰੱਖਣਾ ਕਿ ਜੋ ਰੋਜ਼ਾਨਾ ਜਲਾਇਆ ਕਰਨਾ ਪਵੇਗਾ ਤੁਹਾਨੂੰ। ਹੁਣ ਤੁਸੀਂ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠ ਜਾਣਾ ਹੈ ਅਗਰਬੱਤੀ ਲਾ ਕੇ, ਤੇ ਉਹ ਮੰਤਰ ਦਾ ਜਾਪ ਸ਼ੁਰੂ ਕਰਨਾ, ਜਿਹਦੀਆਂ 11 ਮਾਲਾ ਰੋਜ਼ ਤਕਰੀਬਨ 9 ਵਜੇ ਤੋਂ ਸ਼ੁਰੂ ਕਰਕੇ 12 ਵਜੇ ਤੱਕ ਹੋ ਜਾਣਾ ਚਾਹੀਦਾ ਜਾਪ ਇਹ। 9 ਵਜੇ ਤੋਂ ਸ਼ੁਰੂ ਕਰਕੇ 12 ਵਜੇ ਤੱਕ ਰੋਜ਼ਾਨਾ ਇਹੀ ਟਾਈਮ ਰੱਖਣਾ ਹੈ। ਇਹ ਜੋ ਜਾਪ ਹੋਵੇਗਾ, ਰੰਭਾ ਅਪਸਰਾ ਦਾ ਜਿਹੜਾ ਮੰਤਰ ਹੈ, ਉਹ ਸਕਰੀਨ ਤੇ ਲਿਖਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ। ਰੰਭਾ ਅਪਸਰਾ ਦਾ ਉਹ ਮੰਤਰ ਐਨ ਚੰਗੀ ਤਰ੍ਹਾਂ ਦੇਖ ਕੇ, ਨੋਟ ਕਰਕੇ, ਕੰਠ ਕਰਕੇ ਫੇਰ ਹੀ ਉਸ ਸਾਧਨਾ ਵੱਲ ਨੂੰ ਤੁਰਨਾ ਹੈ। ਮੰਤਰ ਜਾਪ ਰੁਦਰਾਕਸ਼ ਦੀ ਮਾਲਾ ਤੇ ਹੀ ਹੋਣਾ ਚਾਹੀਦਾ ਹੈ, ਹੋਰ ਕੋਈ ਮਾਲਾ ਬਿਲਕੁਲ ਨਾ ਵਰਤਿਓ। ਚਿੱਟਾ ਆਸਣ ਵਿਛਾ ਕੇ, ਚਿੱਟੇ ਆਸਣ ਦੇ ਉੱਤੇ ਬੈਠ ਕੇ ਹੀ ਤੁਸਾਂ ਨੇ ਇਸ ਮੰਤਰ ਦਾ 41 ਦਿਨ ਜਾਪ ਕਰਨਾ ਹੈ ਲਗਾਤਾਰ। ਆਪਕੋ ਰੰਭਾ ਅਪਸਰਾ ਕੀ ਸ਼ਕਤੀ ਮਿਲੇਗੀ। ਤੁਹਾਡਾ ਜੋ ਵੀ ਅੜਿਆ ਹੋਵੇ ਕੰਮ, ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ ਜਾਇਜ਼, ਉਹ ਕਰਕੇ ਦੇਵੇਗੀ। ਲੇਕਿਨ ਤੁਹਾਡੇ ਕੋਲ ਰੰਭਾ ਅਪਸਰਾ ਚੱਲਣ ਲੱਗ ਪਵੇਗੀ ਪਰੀ। ਸੋ ਦੋਸਤੋ, ਲੇਕਿਨ ਇਹਦੇ ਵਿੱਚ ਧਿਆਨ ਜ਼ਰੂਰ ਰੱਖਣਾ ਹੈ ਕਿ ਦੱਸੀ ਹੋਈ ਵਿਧੀ ਦੇ ਅਨੁਸਾਰ ਹੀ ਕਰਨਾ ਹੈ। ਕੋਈ ਵੀ ਆਪਣੇ ਕੋਲੋਂ ਮਨ ਘੜਤ ਕੰਮ ਬਿਲਕੁਲ ਨਹੀਂ ਕਰਨਾ। 41 ਦਿਨ ਹੀ ਬਿਲਕੁਲ ਸਾਫ਼ ਪਾਕ ਰਹਿਣ ਦੀ ਜ਼ਰੂਰਤ ਹੈ। 41 ਦਿਨ ਹੀ ਕਿਸੇ ਦੇ ਮੱਥੇ ਲੱਗਣਾ ਨਹੀਂ ਚਾਹੀਦਾ, ਬਿਲਕੁਲ ਕਿਸੇ ਪਾਸੇ ਬਾਹਰ ਇੱਧਰ ਉੱਧਰ ਘੁੰਮਣ ਦੀ ਜ਼ਰੂਰਤ ਨਹੀਂ। 41 ਦਿਨ ਗਾਇਬ ਰਹਿ ਕੇ ਹੀ ਜੇਕਰ ਤੁਸੀਂ ਇਸ ਰੰਭਾ ਅਪਸਰਾ ਦੀ ਸਾਧਨਾ ਕਰ ਲੈਂਦੇ ਤਾਂ ਤੁਸੀਂ ਹਰ ਇੱਕ ਕੰਮ ਉਹਦੇ ਕੋਲੋਂ ਕਰਵਾ ਸਕਦੇ ਆ, ਤੁਹਾਡਾ ਹਰ ਇੱਕ ਕੰਮ ਕਰੇਗੀ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।